ਹੈਲੋ ਭਾਈ।
ਹਾਂਜੀ।
ਪੰਜਾਬ ਜੁਐਲਰਸ ਤੋਂ ਬੋਲਦਾ ਸੀ।
ਹਾਂਜੀ, ਕਿਵੇਂ ਹੋ?
ਉਹ ਠੀਕ ਆ, ਵਧੀਆ।
ਕੀ ਕਰੀ ਜਾਂਦੇ ਹੋ?
ਬਸ ਤੇਰੀ ਯਾਦ ਆਈ ਤਾਂ ਫਿਰ ਮੈਂ ਕਿਹਾ ਫੋਨ ਲਾ ਲਈਏ।
ਅੱਛਾ।
ਹੋਰ ਆ ਸੋਨੇ ਦੇ ਵਿੱਚ ਬੈਠੇ ਸੀ, ਮੈਂ ਕਿਹਾ ਮੇਰੇ ਸੋਨੇ ਵਰਗੀ ਨੂੰ ਫੋਨ ਲਾ ਲਾਂ।
ਓਏ ਹੋਏ।
ਹੂੰ, ਹੋਰ?
ਕੀ?
ਕੀ ਰੰਗ ਢੰਗ ਆ?
ਬਸ ਰੰਗ ਢੰਗ ਕੁਛ ਨੀ ਗਾ।
ਹੂੰ, ਕਿੱਥੇ ਫਿਰਦੀ ਆਂ ਅੱਜ ਤੂੰ?
ਹਮ।
ਮੇਰੇ ਸੋਹਣੇ, ਕਿੱਥੇ ਫਿਰਦਾ ਅੱਜ ਤੂੰ?
ਇੱਥੇ ਹੀ ਆ ਮਾਰਕੀਟ 'ਚ।
ਅੱਛਾ, ਮਾਰਕੀਟ ਸੀਗੀ।
ਹਮ।
ਤੇ ਮਾਰਕੀਟ ਸੀ, ਤੈਨੂੰ ਸਾਡਾ ਖਿਆਲ ਨਹੀਂ ਆਉਂਦਾ?
ਕਿਉਂ ਨਹੀਂ ਆਉਂਦਾ ਤੁਹਾਡਾ ਖਿਆਲ? ਮੈਨੂੰ ਬਥੇਰਾ ਆਉਂਦਾ।
ਜੇ ਸਾਡਾ ਖਿਆਲ ਆਉਂਦਾ ਹੋਵੇ ਤਾਂ ਤੂੰ ਸਾਡੀ ਗੱਲ ਵੀ ਸੁਣੇ ਨਾ, ਸਾਡੀ ਗੱਲ ਤਾਂ ਸੁਣਦੀ ਨਹੀਂ ਗੀ।
ਕਿਉਂ ਨਹੀਂ ਸੁਣਦੀ? ਤੁਹਾਡੀ ਗੱਲ ਹੀ ਤਾਂ ਸੁਣਦੀ ਆ ਸਾਰੀ ਦੁਨੀਆ ਨੂੰ ਛੱਡ ਕੇ।
ਅੱਛਾ, ਸਾਰੀ ਦੁਨੀਆ ਨੂੰ ਛੱਡ ਕੇ ਮੇਰੇ ਨਾਲ ਲਾਉਣੀ ਹੈ ਸੁਨਿਆਰਾ ਜੋ ਤੈਨੂੰ ਮਿਲ ਗਿਆ, ਤੈਨੂੰ ਇਹ ਹੋਊਗਾ ਮੈਨੂੰ ਸੋਨੇ ਦੀਆਂ ਮੁੰਦਰੀਆਂ ਕਰਾ ਕਰਾ ਦੇਵੇ।
ਹੋਰ?
ਹੂੰ ਹੂੰ।
ਹੋਰ ਤਾਂ ਹੀ।
ਮੈਨੂੰ ਰਾਣੀ ਮੈਨੂੰ ਰਾਣੀ ਹਾਰ ਕਰਵਾ ਕੇ ਦੇਵੇ। ਤੂੰ ਸੁਨਿਆਰੇ ਨੂੰ ਖੁਸ਼ ਤਾਂ ਕਰਿਆ ਕਰ।
ਅੱਛਾ, ਸੁਨਿਆਰਾ ਹੁਣ ਖੁਸ਼ ਕਿਵੇਂ ਹੋਊਗਾ, ਦੱਸੋ?
ਸੁਨਿਆਰਾ ਖੁਸ਼, ਤੈਨੂੰ ਪਤਾ ਹੈ, ਸੁਨਿਆਰੇ ਨੂੰ ਖੁਸ਼ ਕਰ ਦੇਂਗੀ ਨਾ ਤਾਂ ਸੁਨਿਆਰਾ ਤੈਨੂੰ ਸੋਨੇ 'ਚ ਮੜਾ ਦੂਗਾ ਸਾਰੀ।
ਹਮ। ਅੱਛਾ ਜੀ।
ਹੂੰ।
ਦੱਸੋ ਫਿਰ ਕਿਵੇਂ ਖੁਸ਼ ਕਰਨਾ ਸੁਨਿਆਰੇ ਨੂੰ?
ਹੁਣ ਮੀਂਹ ਪਿਆ ਪਿਆ ਤੇ ਤੂੰ ਆ ਜਾਂਦੀ ਤੇ ਆ ਕੇ ਆਪਾਂ ਮਿਲਦੇ ਇਕੱਠੇ, ਮੀਂਹ ਦੇ ਵਿੱਚ ਨਹਾਉਂਦੇ, ਬਹਿੰਦੇ, ਕੋਈ ਪਾਰਟੀ ਸ਼ਾਰਟੀ ਕਰਦੇ।
ਹਮ। ਅੱਛਾ ਜੀ।
ਹੂੰ, ਸੁਨਿਆਰਾ ਇੰਨੇ 'ਚ ਖੁਸ਼
ਕੋਈ ਨੀ, ਆਉਂਗੀ ਫਿਰ।
ਸੁਨਿਆਰਾ ਇੰਨੇ 'ਚ ਖੁਸ਼ ਹੋ ਜਾਣਾ ਸੀ ਤੇ ਕੰਮ ਆਪਣਾ ਬਣ ਜਾਣਾ ਸੀ। ਹੂੰ।
ਹਾਂਜੀ।
ਹੂੰ।
ਆ ਜਾਂਗੇ, ਹੁਣ ਤਾਂ ਨਾਲ ਆਏ ਵੀ ਆ, ਮੈਂ ਕੱਲ੍ਹ ਦੁਪਹਿਰੇ ਆਉਂਗੀ।
ਕੱਲ੍ਹ ਦੁਪਹਿਰੇ ਆਉਂਗੀ? ਮੀਂਹ ਅੱਜ ਪਿਆ ਹੋਇਆ ਹੈਗਾ ਤੇ ਤੂੰ ਕੱਲ੍ਹ ਦੁਪਹਿਰੇ ਆਏਂਗੀ, ਕਮਾਲ ਹੀ ਹੈ ਤੇਰੀ ਲੈ।
ਫਿਰ ਕੀ ਆ, ਮੀਂਹ ਤਾਂ ਤੜਕੇ ਵੀ ਮੀਂਹ ਦੀ ਠੰਡੀ ਹਵਾ ਆਊਗੀ ਦੁਪਹਿਰੇ।
ਹਾਏ, ਵਧੀਆ ਲੱਗੂਗਾ ਨਾ ਮੀਂਹ ਦੀ ਠੰਡੀ ਹਵਾ 'ਚ।
ਤੇ ਹੋਰ ਬਹੁਤ ਵਧੀਆ, ਤੁਸੀਂ ਨਾਲ ਹੋਵੋਗੇ ਤਾਂ ਹੋਰ ਵੀ ਵਧੀਆ।
ਉਹ ਮੈਂ ਨਾਲ ਹੀ ਹਾਂ ਤੇਰੇ ਪ੍ਰੀਤੋ, ਤੈਨੂੰ ਕੀ ਦਿੱਕਤ ਆਉਣ ਦੇਣੀ ਹੈ ਮੇਰੇ ਸੋਹਣਿਆ, ਮੇਰੀ ਮੁੰਦੀਏ। ਹੂੰ।
ਅੱਛਾ, ਬੜੀ ਰੋਮਾਂਟਿਕ ਹੋਈ ਜਾਂਦੇ ਹੋ ਅੱਜ ਤਾਂ, ਹੈਂ?
ਤੇ ਆਖਰ ਰੋਮਾਂਟਿਕ ਹੋਣਾ। ਅੱਜ ਨਾ ਮੇਰਾ ਸੱਚੀ ਬਾਹਲਾ ਜੀਅ ਕਰੀ ਜਾਂਦਾ ਸੀਗਾ ਤੇ ਪਰ ਤੂੰ ਨਾ ਕੋਈ ਮੌਕਾ ਨਹੀਂ ਦਿੰਦੀ ਕਿਸੇ ਵੀ ਗੱਲ ਦਾ, ਕੋਈ ਗੱਲ ਨਹੀਂ ਸੁਣਦੀ ਮੇਰੀ ਕਿਸੇ ਵੀ ਚੀਜ਼ ਦੀ।
ਸੁਣਦੀ ਕਿਉਂ ਨਹੀਂ? ਸੁਣਦੀ ਆ ਨਾ ਗੱਲ ਤੁਹਾਡੀ, ਆਉਂਗੀ ਤਾਂ ਕੱਲ੍ਹ ਨੂੰ ਆਉਂਗੀ।
ਕੱਲ੍ਹ ਨੂੰ ਤਾਂ ਕੀ ਹੈ ਜੀ, ਮੇਰੀ ਗੱਲ ਸੁਣ, ਬੰਦੇ ਨੂੰ ਦਵਾਈ ਦੀ ਅੱਜ ਲੋੜ ਹੋਵੇ ਠੀਕ ਹੈ, ਅੱਗੇ ਸਿਰ ਬੰਦੇ ਦਾ ਅੱਜ ਦੁਖਦਾ ਹੋਵੇ ਤੇ ਤੂੰ ਆਖੇ ਮੈਂ ਦਵਾਈ ਸਵੇਰੇ ਦੇਊਂਗੀ, ਮੈਂ ਅੱਜ ਮੈਨੂੰ ਚਾਹੀਦੀ ਅੱਜ ਹੈ, ਤੂੰ ਆਖੇ ਮੈਂ ਸਵੇਰੇ ਆਊਂਗੀ। ਬੰਦੇ ਜੀ ਅੱਜ ਕਰੀ ਜਾਂਦਾ ਹੋਵੇ ਤਾਂ ਬੰਦਾ ਫਿਰ ਕੀ ਕਰੇ ਦੱਸੋ?
ਸਿਰ ਦਾ ਤਾਂ ਇਲਾਜ ਹੈਗਾ ਮੇਰੇ ਕੋਲੇ।
ਇਲਾਜ ਇਹਦਾ ਕੀ ਹੈ?
ਹੈਂ?
ਹੂੰ।
ਸਿਰ ਦਾ ਤਾਂ ਇਲਾਜ ਹੈਗਾ ਮੇਰੇ ਕੋਲੇ।
ਸਿਰ ਦਾ ਇਲਾਜ ਨਹੀਂ, ਸਮਝ ਜਾ, ਇਲਾਜ ਕਿਹਦਾ ਚਾਹੀਦਾ ਤੈਨੂੰ? ਹੂੰ।
ਉਹ ਤਾਂ ਪਤਾ ਹੀ ਹੈ, ਉਹਦਾ ਇਲਾਜ ਤਾਂ ਮੈਂ ਫਿਰ ਕੱਲ੍ਹ ਨੂੰ ਹੀ ਕਰੂੰਗੀ।
ਅੱਜ ਨੂੰ ਦੱਸ, ਅੱਜ ਤੇਰੇ ਬਸ ਕੀ ਪ੍ਰੋਬਲਮ ਹੋਈ ਵੀ ਅੱਜ ਕਰ ਜਾਂਦੀ ਤਾਂ ਤੈਨੂੰ ਕੀ ਹੋਣਾ ਸੀ? ਉਹ ਤਾਂ ਆਪ ਤਾਂ ਕਹਿ ਦਿੰਦੀ ਆ ਮੈਨੂੰ ਹੁਣੇ ਹੁਣੇ ਮੈਨੂੰ ਕੋਕਾ ਬਣਾ ਦੇ, ਮੈਨੂੰ ਕੰਨ ਵਾਲੇ ਟੋਪਸ ਬਣਾ ਦੇ, ਤੇ ਜਦੋਂ ਮੈਂ ਇੱਕ ਚੀਜ਼ ਮੰਗ ਲਾਂ ਉਹਦੇ ਤੋਂ ਫਿਰ ਉਹ ਦਿੱਕਤ ਖੜੀ ਹੋ ਜਾਂਦੀ ਹੈ।
ਉਹ ਤਾਂ ਹੈ ਹੀ ਫਿਰ।
ਤੂੰ ਆਪ ਵੀ ਤਾਂ ਫਿਰ ਗੱਲ ਤੇ ਖੜਿਆ ਕਰਨਾ ਉਸ ਤੇ।
ਅੱਛਾ ਜੀ, ਗੁੱਸੇ ਹੋਈ ਜਾਂਦੇ ਹੋ ਤੁਸੀਂ?
ਮੈਂ ਗੁੱਸੇ ਆ ਫਿਰ ਤੂੰ ਆਪ ਡਿਮਾਂਡਾਂ ਕਿਵੇਂ ਕਰ ਲੈਣੀ? ਅੱਜ ਮੈਨੂੰ ਕੋਕਾ ਟੁੱਟ ਗਿਆ, ਕੋਕੇ 'ਚ ਕੋਲੀ ਪਾ ਦੇ। ਅੱਜ ਮੇਰੇ ਕਾਂਟਾ ਦੱਸ ਦੇ, ਅੱਜ ਮੈਨੂੰ ਨਵੇਂ ਕਾਂਟੇ ਲਿਆ ਦੇ, ਮੇਰੇ ਕਾਂਟੇ ਪੁਰਾਣੇ ਹੋ ਗਏ, ਮੈਨੂੰ ਚਾਂਦੀ ਦੀਆਂ ਪੰਜੇਬਾਂ ਪਾ ਦੇ।
ਨਹੀਂ, ਰੁਕੋ ਰੁਕੋ ਰੁਕੋ, ਹੁਣ ਤੁਹਾਡਾ ਸਿਰ ਤਿਆਰ ਦਾ ਹੋਗਾ ਜਦੋਂ ਡਾਂਟ ਜਾਂਦੇ ਤੁਸੀਂ।
ਡਾਂਟੀ ਜਾਂਦੇ ਆ ਤੇ ਉਦੋਂ ਕਹਿੰਦੀ ਵੀ ਮੈਨੂੰ ਝਾਂਜਰਾਂ ਬਣਾ ਦੇ, ਮੈਨੂੰ ਇਹ ਬਣਾ ਦੇ, ਆਹ ਬਣਾ ਦੇ, ਤੇ ਉਦੋਂ ਨੀ ਗਾ ਮੈਂ ਇੱਕ ਚੀਜ਼ ਹੀ ਮੰਗੀ, ਉਹਦੇ ਕਿਹੜਾ ਮੁੱਲ ਲੱਗਦਾ? ਦੱਸ ਘਸਦਾ ਕੁਛ ਤੇਰਾ ਦੱਸ।
ਅਰੇ ਅਰੇ ਅਰੇ, ਐ ਨਾ ਨਾਰਾਜ਼ ਹੋ, ਆਉਂਦੀ ਹਾਂ, ਹੁਣੇ ਆਉਂਦੀ ਹਾਂ, ਠੀਕ ਹੈ?
ਤੂੰ ਕੁਛ ਨੀ ਆਉਂਦੀ, ਤੂੰ ਦਿੰਦੀ ਗੋਲੀ, ਤੇ ਜੇ ਤੂੰ ਨਾ ਨਾ ਆਈ, ਜੇ ਤੂੰ ਨਾ ਨਾ ਅੱਜ ਮੈਨੂੰ ਖੁਸ਼ ਕੀਤਾ, ਕਾਂਟੇ ਕੂੰਟੇ ਹੈ ਨੀ ਅੱਗੇ ਤੋਂ, ਬਸ ਬਸ ਓਕੇ ਬਾਈ, ਸਤਿ ਸ੍ਰੀ ਅਕਾਲ ਹੈ ਫਿਰ।
ਆ ਆ ਜਾਊਂਗੀ। ਅੱਛਾ, ਨਹੀਂ ਨਹੀਂ, ਕਾਂਟੇ ਤਾਂ ਮੈਂ ਲੈਣੇ ਆ, ਆਉਂਦੀ ਹਾਂ ਮੈਂ ਹੁਣੇ ਆਉਂਦੀ ਹਾਂ।
ਕਾਂਟਾ ਲਾਉਣਾ ਤੇ ਫਿਰ ਮੈਂ ਟਾਂਕਾ ਫਿੱਟ ਕਰਾ ਦੇ ਮੇਰਾ। ਹੈਂ?
ਹਾਂ ਹਾਂ, ਆਉਂਗੀ ਜ਼ਰੂਰ, ਕੁਛ ਤਾਂ ਦੇ ਕੇ ਜਾਊਂਗੀ ਤੁਹਾਨੂੰ।
ਲੈ ਹੁਣ ਆ ਤੇ ਫਿਰ ਉਹੀ ਤਾਂ ਗੱਲ ਤਾਂ ਉਹੀ ਹੈ ਵੀ ਜਾਂ ਤਾਂ ਤੂੰ ਫਿਰ ਉਦੋਂ ਡਿਮਾਂਡ ਨਾ ਨਾ ਕਰਿਆ ਕਰ, ਮੈਨੂੰ ਆਹ ਚਾਹੀਦਾ ਹੈ, ਮੈਨੂੰ ਰਾਣੀ ਹਾਰ ਬਣਾ ਦਿਓ, ਮੈਨੂੰ ਸੁਨਿਆਰਾ ਜੀ। ਇੱਧਰ ਸੁਨਿਆਰਾ ਸਾਰਾ ਲੁੱਟਿਆ ਗਿਆ ਤੇ ਮੈਨੂੰ ਇੱਕ ਚੀਜ਼ ਵੀ ਨਹੀਂ ਉਹਨਾਂ ਖੁਸ਼ ਵੀ ਨਹੀਂ ਕਰ ਸਕਦੀ ਮੈਨੂੰ।
ਕਿਉਂ ਨਹੀਂ ਕਰਦੀ? ਮੈਂ ਸੁਨਿਆਰੇ ਨੂੰ ਖੁਸ਼ ਕਰਨ ਵਾਰੀ ਤਾਂ ਚੀਜ਼ਾਂ ਬਣਵਾਉਂਦੀ ਹਾਂ।
ਹਾਂ, ਤੇ ਮੈਂ ਤਾਂ ਦੁਖੀ ਹੋ ਜਾਂਦਾ ਨਾ ਜਦੋਂ ਤੂੰ ਮੇਰਾ ਕੰਮ ਨਹੀਂ ਕਰਦੀ, ਫਿਰ ਆਹ ਵੀ ਤੂੰ ਸੋਚਿਆ ਕਰਨਾ।
ਹੈਂ? ਆ ਵੀ ਸੋਨੂੰ ਆਈ ਜਾਂਦੀ ਹਾਂ, ਰੁਕੋ ਤੁਸੀਂ, ਥੋੜ੍ਹੀ ਥੋੜ੍ਹੀ ਜਿਹੀ ਦੂਰੀ ਆ ਅਸੀਂ ਮਾਰਕੀਟ 'ਚ, ਤੁਹਾਡੀ ਦੁਕਾਨ ਤੋਂ ਮੈਂ ਆ ਜਾਂਦੀ, ਠੀਕ ਹੈ?
ਦੁਕਾਨ 'ਚ ਥੋੜ੍ਹੀ ਕਰਾਂਗੇ ਆਪਾਂ ਤਾਂ ਬਾਹਰ ਜਾਣਾ ਪਊ ਆਪਾਂ ਨੂੰ, ਤੇ ਦੁਕਾਨ 'ਚ ਤੈਨੂੰ ਕਾਂਟੇ, ਤੈਨੂੰ ਦੇਖ ਕੀ ਕੀ ਲੈਣਾ ਦੱਸ। ਅੱਜ ਦੀ ਮੁਲਾਕਾਤ, ਮੇਰੀ ਗੱਲ ਸੁਣ, ਅੱਜ ਦੀ ਮੁਲਾਕਾਤ ਦਾ ਤੂੰ ਕੀ ਲਏਂਗੀ ਮੈਨੂੰ ਦੱਸ।
ਦੁਕਾਨ
ਚੱਲ ਤੈਨੂੰ ਖੁਸ਼ ਹੋ ਕੇ ਜੋ ਸੁਨਿਆਰੇ ਦਾ ਦਿਲ ਦੇਖ ਲਾ ਪੰਜਾਬ ਜਵੈਲਰਸ ਵਾਲੇ ਦਾ।
ਚਲ ਅੱਜ ਦਾ ਮੈਂ ਕੁਛ ਵੀ ਨਹੀਂ ਲੈਂਦੀ ਤੁਹਾਡੇ।
ਨਾ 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 ਨਾ, ਮੇਰੀ ਕੀ ਜਾਨ ਨਹੀਂ, ਤੈਨੂੰ ਅੱਜ ਨਾ ਕੁਛ ਤਾਂ ਦੇਊਂਗਾ ਹੀ ਅੱਜ ਦਾ ਤੈਨੂੰ ਮੈਂ।
ਅੱਛਾ ਕਿ
ਹੂੰ।
ਚਲੋ ਕੋਈ ਨਹੀਂ, ਮੈਂ ਆਉਂਦੀ ਹਾਂ, ਫਿਰ ਦੇਖਦੇ ਹਾਂ।
ਹੈਂ?
ਪਹਿਲਾਂ ਪਹਿਲਾਂ ਸੁਨਿਆਰੇ ਨੂੰ ਤਾਂ ਰਾਜੀ ਕਰਾਂ।
ਸੁਨਿਆਰੇ ਨੂੰ ਰਾਜੀ ਕਰਦੇ, ਸੁਨਿਆਰਾ ਤੈਨੂੰ ਰਾਜੀ ਕਰ ਦੂਗਾ। ਹੂੰ ਹੂੰ
ਚਲੋ ਠੀਕ ਹੈ, ਮੈਂ ਆਉਂਦੀ ਹਾਂ ਫਿਰ।
ਹੂੰ, ਆ ਜਾ ਫਿਰ।
ਦੁਕਾਨ 'ਤੇ ਆਉਂਦੀ ਹਾਂ, ਫਿਰ ਦੁਕਾਨ ਤੋਂ ਆਪਾਂ ਅੱਗੇ ਚੱਲਾਂਗੇ, ਠੀਕ ਹੈ?
ਠੀਕ ਹੈ, ਠੀਕ ਹੈ, ਆ ਜਾ ਆ ਜਾ।
ਹਾਂਜੀ, ਠੀਕ ਹੈ।